ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਮੌਕੇ ਟਿੱਲਾ ਬਾਬਾ ਸ਼ੇਖ ਫਰੀਦ ਜੀ ਵਿਖੇ ਮੌਜੂਦ ਹਾਂ, ਜਿੱਥੇ ਬਾਬਾ ਸ਼ੇਖ ਫਰੀਦ ਜੀ ਦਾ ਆਗਮਨ ਪੁਰਬ ਮਨਾਇਆ ਜਾ ਰਿਹਾ। ਤਾਂ ਆਗਮਨ ਪੁਰਬ ਦੀ ਖੁਸ਼ੀ ਦੇ ਵਿੱਚ ਸੰਗਤ ਵੱਡੀ ਗਿਣਤੀ 'ਚ ਨਤਮਸਤਕ ਹੋਣ ਦੇ ਲਈ ਆ ਰਹੀ ਹੈ। ਪਿੱਛੇ ਇਕੱਠ ਦੇਖ ਸਕਦੇ ਹੋ। ਤਾਂ ਇਹ ਉਹ ਧਾਰਮਿਕ ਜਾਂ ਮੈਂ ਕਹਿ ਲਵਾਂ ਕਿ ਇਤਿਹਾਸਕ ਦਰਖਤ ਦੀ ਲੱਕੜ ਹੈ, ਇਤਿਹਾਸਕ ਦਰਖਤ ਹੈ ਜੋ ਬਾਬਾ ਸ਼ੇਖ ਫਰੀਦ ਜੀ ਨਾਲ ਸੰਬੰਧਿਤ ਹੈ। ਤਾਂ ਇਸ ਗੁਰੂ ਘਰ ਦੇ ਬਾਰੇ ਤੁਹਾਨੂੰ ਜਾਣਕਾਰੀ ਵੀ ਦੇਵਾਂਗੇ, ਇਤਿਹਾਸ ਬਾਰੇ ਦੱਸਾਂਗੇ। ਸਾਡੇ ਨਾਲ ਇੱਥੋਂ ਦੇ ਮੈਨੇਜਰ ਨਿਸ਼ਾਨ ਸਿੰਘ ਜੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆ ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਸਿੰਘ ਸਾਹਿਬ ਮੈਂ ਇਹੀ ਜਾਣਨਾ ਚਾਹਾਂਗਾ ਜੀ, ਅੱਜ ਆਗਮਨ ਪੁਰਬ ਦੀ ਖੁਸ਼ੀ ਦੇ ਸੰਗਤ ਆ ਰਹੀ ਆ, ਕਿੰਨੇ ਦਿਨ ਦਾ ਸਮਾਗਮ ਹੈ ਤੇ ਅੱਜ ਸ਼ੁਰੂਆਤ ਹੈ ਜੀ ਸਮਾਗਮ ਦੀ?
ਹਾਂਜੀ, ਇਹ ਬਾਬਾ ਫਰੀਦ ਸਾਹਿਬ ਦਾ ਆਗਮਨ ਪੁਰਬ ਆਪਾਂ ਹਰੇਕ ਸਾਲ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਇਹ ਇੱਕੀ ਸਤੰਬਰ ਤੋਂ ਲੈ ਕੇ ਤੇਈ ਸਤੰਬਰ ਤੱਕ ਮਨਾਇਆ ਜਾਂਦਾ ਹੈ। ਜਿਸ ਤਰ੍ਹਾਂ ਕਿ ਹੁਣ ਆਪਣੇ ਸਮਾਗਮ ਚੱਲ ਰਹੇ ਨੇ, ਉੱਨੀ ਸਤੰਬਰ ਤੋਂ ਸ਼ੁਰੂ ਸੀ, ਉੱਨੀ, ਵੀਹ, ਇੱਕੀ, ਬਾਈ, ਤੇਈ ਤੱਕ। ਅੱਜ ਸ੍ਰੀ ਅਖੰਡ ਪਾਠ ਸਾਹਿਬ ਆਪਣੇ ਗੁਰਦੁਆਰਾ ਸਾਹਿਬ ਪ੍ਰਕਾਸ਼ ਹੋਏ ਆ, ਜਿਨ੍ਹਾਂ ਦਾ ਕਿ ਤੇਈ ਸਤੰਬਰ ਨੂੰ ਭੋਗ ਪੈਣੇ ਆ।
ਜੀ
ਉਸ ਤੋਂ ਭੋਗ ਤੋਂ ਉਪਰੰਤ ਜਦੋਂ ਲਗਭਗ ਨੌ ਕੁ ਵਜੇ ਦੇ ਕਰੀਬ ਇੱਥੋਂ ਨਗਰ ਕੀਰਤਨ ਕੀਰਤਨ ਰਵਾਨਾ ਹੋਣਾ ਗੁਰਦੁਆਰਾ ਗੋਦੜੀ ਸਾਹਿਬ ਨੂੰ, ਤਾਂ ਉੱਥੇ ਜਾ ਕੇ ਹੀ ਨਗਰ ਕੀਰਤਨ ਦੀ ਸਮਾਪਤੀ ਹੋਣੀ। ਲੱਖਾਂ ਦੀ ਤਾਦਾਦ ਵਿੱਚ ਸੰਗਤ ਨਤਮਸਤਕ ਹੋਣ ਆਉਂਦੀ ਆ ਤੇ ਨਾਲ ਕੀਰਤਨ ਨਗਰ ਕੀਰਤਨ ਦੇ ਨਾਲ ਜਾਣਾ ਜੀ।
ਜੀ। ਜੇਕਰ ਮੈਂ ਇਤਿਹਾਸ ਦੀ ਗੱਲ ਕਰਾਂ ਜੀ, ਗੁਰੂ ਘਰ ਦਾ ਇਤਿਹਾਸ ਮੈਂ ਜ਼ਰੂਰ ਜਾਣਨਾ ਚਾਹਾਂਗਾ ਤੁਹਾਡੇ ਤੋਂ, ਕੀ ਇਤਿਹਾਸ ਹੈ, ਕੀ ਮਾਨਤਾ ਹੈ ਜੀ ਇੱਥੇ ਦੀ?
ਇਤਿਹਾਸ ਇਹ ਹੈ ਜੀ, ਬਾਬਾ ਫਰੀਦ ਸਾਹਿਬ ਜਦੋਂ ਬਾਰਾਂ ਸੌ ਪੰਦਰਾਂ ਈਸਵੀ ਵਿੱਚ ਇਸ ਸਥਾਨ ਤੇ ਆਏ ਸੀ, ਉਹ ਦਿੱਲੀ ਤੋਂ ਪਾਕਪਟਨ ਨੂੰ ਜਾ ਰਹੇ ਸੀ, ਤਾਂ ਰਸਤੇ ਵਿੱਚ ਉਹ ਰਾਤ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਰਹੇ।
ਜੀ।
ਤਾਂ ਜਦੋਂ ਸਵੇਰ ਉਹ ਕੋਈ ਖਾਣ ਪੀਣ ਦਾ ਇੰਤਜ਼ਾਮ ਕਰਨ ਵਾਸਤੇ ਇਸ ਕਸਬੇ ਵਿੱਚ ਆਏ ਤਾਂ ਕਿਲ੍ਹੇ ਦੀ ਉਸਾਰੀ ਚੱਲ ਰਹੀ ਸੀ। ਰਾਜਾ ਕਿਲ੍ਹੇ ਦੀ ਉਸਾਰੀ ਕਰਾ ਰਿਹਾ ਸੀ। ਤਾਂ ਰਾਜੇ ਨੇ ਆਪਦੇ ਆਪਣੇ ਅਹਿਲੰਕਾਰਾਂ ਨੂੰ ਇਹ ਕਿਹਾ ਸੀ ਵੀ ਜੇ ਕੋਈ ਵੀ ਕੋਈ ਆਉਂਦਾ ਤਾਂ ਤੁਸੀਂ ਉਹਨੂੰ ਬੇਗਾਰ ਵਿੱਚ ਪਕੜ ਕੇ ਕੰਮ ਤੇ ਲਵਾ ਲਓ। ਉਹਨਾਂ ਨੇ ਉਸੇ ਤਰ੍ਹਾਂ ਹੀ ਕੀਤਾ ਤੇ ਬਾਬਾ ਫਰੀਦ ਸਾਹਿਬ ਨੂੰ ਪਕੜ ਕੇ ਉਹਨਾਂ ਦੇ ਸਿਰ ਤੇ ਗਾਰੇ ਦੀ ਟੋਕਰੀ ਚੁਕਾਤੀ। ਤਾਂ ਜਦੋਂ ਗਾਰੇ ਦੀ ਟੋਕਰੀ ਚੁਕਾਈ ਤਾਂ ਇੱਕ ਕੌਤਕ ਹੋਇਆ ਕਿ ਬਾਬਾ ਫਰੀਦ ਸਾਹਿਬ ਦੇ ਸਿਰ ਤੋਂ ਗਾਰੇ ਦੀ ਟੋਕਰੀ ਸਵਾ ਗਿੱਠ ਉੱਚੀ ਹਵਾ ਵਿੱਚ ਤੈਰਨ ਲੱਗੀ। ਤਾਂ ਜਦੋਂ ਰਾਜੇ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਰਾਜਾ ਖੁਦ ਚੱਲ ਕੇ ਇਸ ਜਗ੍ਹਾ ਤੇ ਆਇਆ, ਤਾਂ ਬਾਬਾ ਫਰੀਦ ਸਾਹਿਬ ਦੇ ਪੈਰਾਂ ਵਿੱਚ ਡਿੱਗਾ ਤੇ ਬਾਬਾ ਫਰੀਦ ਸਾਹਿਬ ਤੋਂ ਉਸਨੇ ਮਾਫੀ ਮੰਗੀ। ਤਾਂ ਬਾਬਾ ਫਰੀਦ ਸਾਹਿਬ ਨੇ ਉਸ ਨੂੰ ਮਾਫ ਕਰ ਦਿੱਤਾ। ਤਾਂ ਰਾਜਾ ਬਾਬੇ ਫਰੀਦ ਸਾਹਿਬ ਨੂੰ ਬੇਨਤੀ ਕਰਦਾ ਹੈ ਕਿ ਬਾਬਾ ਜੀ, ਇਹ ਮੇਰਾ ਸ਼ਹਿਰ ਵਸਦਾ ਨਹੀਂ, ਤੁਸੀਂ ਕਰੋ ਕਿਰਪਾ ਇਸ ਸ਼ਹਿਰ ਤੇ, ਇਹ ਸ਼ਹਿਰ ਸ਼ਹਿਰ ਆਬਾਦ ਹੋ ਜੇ। ਕਿਉਂਕਿ ਉਸ ਟਾਈਮ ਇੱਕ ਤਾਂ ਇੱਥੇ ਸਤਲੁਜ ਦਰਿਆ ਵਗਦਾ ਸੀਗਾ ਜੀ, ਦੂਜਾ ਕੋਈ ਜਿਵੇਂ ਕੋਈ ਲੁਟੇਰੇ ਚੋਰ ਡਾਕੂ ਆਉਂਦੇ ਸੀ ਤੇ ਸ਼ਹਿਰ ਕਸਬੇ ਨੂੰ ਲੁੱਟ ਕੇ ਲੈ ਜਾਂਦੇ ਸੀ ਤੇ ਲੋਕ ਇੱਥੋਂ ਹੋਰ ਜਗ੍ਹਾ ਤੇ ਚਲੇ ਜਾਂਦੇ ਸੀ। ਤਾਂ ਜਦੋਂ ਰਾਜੇ ਨੇ ਬੇਨਤੀ ਕੀਤੀ ਤਾਂ ਬਾਬਾ ਫਰੀਦ ਸਾਹਿਬ ਨੇ ਰਾਜੇ ਨੂੰ ਕਿਹਾ ਵੀ ਜੇ ਤੇਰਾ ਇਹ ਜਿਹੜਾ ਤੇਰਾ ਸ਼ਹਿਰ ਆ, ਇਹਦੇ ਵਿੱਚੋਂ ਮੈਨੂੰ ਹੰਕਾਰ ਦੀ ਬਦਬੂ ਆਉਂਦੀ ਹੈ, ਕਿਉਂਕਿ ਰਾਜੇ ਦਾ ਨਾਮ ਮੁਕਲਸੀ ਸੀ, ਉਹਨੇ ਉਸਨੇ ਆਪਣੇ ਨਾਮ ਹੀ ਤੇ ਹੀ ਇਸ ਸ਼ਹਿਰ ਦਾ ਨਾਮ ਮੁਕਲਹਰ ਰੱਖਿਆ ਸੀ।
ਬਿਲਕੁਲ ਹੈ ਜੀ।
ਤਾਂ ਜਦੋਂ ਬਾਬਾ ਫਰੀਦ ਸਾਹਿਬ ਨੇ ਨਾਮ ਬਦਲਣ ਵਾਸਤੇ ਕਿਹਾ ਤਾਂ ਰਾਜੇ ਨੇ ਬਾਬਾ ਫਰੀਦ ਸਾਹਿਬ ਤੋਂ ਮਾਫੀ ਮੰਗੀ, ਤਾਂ ਉਸਨੇ ਬਾਬਾ ਫਰੀਦ ਸਾਹਿਬ ਦੇ ਨਾਂ ਤੇ ਹੀ ਇਸ ਸ਼ਹਿਰ ਦਾ ਨਾਮ ਫਰੀਦਕੋਟ ਰੱਖ ਦਿੱਤਾ।
ਜੀ।
ਤਾਂ ਉਸ ਤੋਂ ਬਾਅਦ ਇਹ ਸ਼ਹਿਰ ਆਬਾਦ ਹੋਇਆ ਤੇ ਵਧੀਆ ਅੱਜ ਬਾਬਾ ਫਰੀਦ ਸਾਹਿਬ ਦੀ ਕਿਰਪਾ ਹੈ ਸ਼ਹਿਰ ਤੇ, ਲਹਿਰਾਂ ਬਹਿਰਾਂ ਨੇ।
ਜੀ ਜੀ ਹੂੰ ਜੀ। ਜੇਕਰ ਮੈਂ ਹੁਣ ਸਮਾਗਮਾਂ ਦੀ ਗੱਲ ਕਰਾਂ ਜੀ, ਕਿਹੜੇ ਕਿਹੜੇ ਸਮਾਗਮ ਇੱਥੇ ਮਨਾਏ ਜਾਂਦੇ ਆ ਜਾਂ ਕਰਵਾਏ ਜਾਂਦੇ ਆ, ਤੇ ਸੰਗਤ ਦੀ ਗੱਲ ਕਰਾਂ ਕਿੱਥੋਂ ਕਿੱਥੋਂ ਸੰਗਤ, ਕਿਉਂਕਿ ਜਿਵੇਂ ਦੇਸ਼ਾਂ ਵਿਦੇਸ਼ਾਂ ਸੰਗਤ ਇੱਥੇ ਪਹੁੰਚਦੀ ਆ, ਤਾਂ ਸਮਾਗਮ ਜਿਹੜੇ ਇਤਿਹਾਸਕ ਗੱਲ ਕਰ ਲਵਾਂ ਕਿ ਜਿੱਥੇ ਜ਼ਿਆਦਾ ਇਕੱਠ ਹੁੰਦਾ, ਜ਼ਿਆਦਾ ਸੰਗਤ ਦੇਸ਼ਾਂ ਵਿਦੇਸ਼ਾਂ ਤੋਂ ਨਤਮਸਤਕ ਹੋਣ ਲਈ ਪਹੁੰਚਦੀ ਹੈ।
ਇਹ ਜਿਹੜੇ ਸਾਡੇ ਸਮਾਗਮਾਂ ਵਿੱਚ ਬਾਬਾ ਫਰੀਦ ਸਾਹਿਬ ਦੇ ਇੱਥੇ ਆਉਣ ਦੀ ਖੁਸ਼ੀ ਵਿੱਚ ਆਗਮਨ ਪੁਰਬ ਦੇ ਰੂਪ ਵਿੱਚ ਮਨਾਇਆ ਜਾਂਦਾ। ਤਾਂ ਜਦੋਂ ਇਹ ਇੱਕੀ, ਬਾਈ, ਤੇਈ ਸਤੰਬਰ ਨੂੰ ਸਾਡਾ ਮੇਨ ਹੁੰਦਾ, ਇੱਥੇ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਆ, ਤਾਂ ਤੇਈ ਨੂੰ ਭੋਗ ਪੈਂਦੇ ਆ, ਤਾਂ ਸੰਗਤ ਇੱਥੇ ਲੱਖਾਂ ਦੀ ਤਾਦਾਦ ਵਿੱਚ ਨਤਮਸਤਕ ਹੁੰਦੀ ਆ। ਤਾਂ ਇਸ ਸਥਾਨ ਤੇ ਜਿਵੇਂ ਜਿਸ ਤਰ੍ਹਾਂ ਕਿ ਵਿਦੇਸ਼ਾਂ ਵਿਦੇਸ਼ਾਂ ਵਿੱਚੋਂ ਵੀ ਸੰਗਤ ਆਉਂਦੀ ਆ, ਬਹੁਤ ਹੀ ਸ਼ਰਧਾ ਭਾਵਨਾ ਨਾਲ ਸੰਗਤ ਆ ਕੇ ਨਤਮਸਤਕ ਹੁੰਦੀ ਆ ਤੇ ਸੰਗਤ ਦੀਆਂ ਮਨੋਕਾਮਨਾ ਬਾਬਾ ਫਰੀਦ ਸਾਹਿਬ ਪੂਰੀਆਂ ਕਰਦੇ ਨੇ।
ਜੀ। ਤਿੰਨ ਦਿਨ ਜਿਹੜਾ ਇਹ ਸਮਾਗਮ ਚੱਲਦਾ ਜੀ ਆਗਮਨ ਪੁਰਬ ਨਾਲ ਸੰਬੰਧਿਤ, ਤਾਂ ਇਹ ਡੇਟ ਫਿਕਸ ਹੈ ਜੀ ਜਾਂ ਚੇਂਜ ਹੁੰਦੀ ਹੈ ਹਰ ਸਾਲ?
ਨਹੀਂ, ਡੇਟ ਫਿਕਸ ਹੈ ਜੀ।
ਹੂੰ
ਡੇਟ ਜਿਸ ਤਰ੍ਹਾਂ ਕਿ ਹਰੇਕ ਸਾਲ ਜਦੋਂ ਬਾਬਾ ਫਰੀਦ ਸਾਹਿਬ ਨਾ ਤੇਈ ਸਤੰਬਰ ਦੇ ਦਿਨ ਨੂੰ ਇੱਥੇ ਆਏ ਸੀ, ਤਾਂ ਇਹ ਸਾਡੀ ਪ੍ਰਬੰਧਕ ਕਮੇਟੀ, ਪਹਿਲੋਂ ਸਾਡੇ ਸਰਦਾਰ ਇੰਦਰਜੀਤ ਸਿੰਘ ਖਾਲਸਾ ਚੇਅਰਮੈਨ ਸੀਗੇ ਜੀ, ਉਹਨਾਂ ਨੇ ਸ਼ੁਰੂ ਤੋਂ ਲੈ ਕੇ ਜਦੋਂ ਤੋਂ ਇਸ ਸੰਸਥਾਨਾਂ ਦੀ ਸੇਵਾ ਸੰਭਾਲੀ ਆ ਉਸ ਤਾਂ ਉਹਨਾਂ ਨੇ ਉਦੋਂ ਤੋਂ ਹੀ ਇਹ ਆਪਣਾ ਆਗਮਨ ਪੁਰਬ ਮਨਾ ਰਹੇ ਨੇ। ਜਿਸ ਤਰ੍ਹਾਂ ਕਿ ਇੱਕੀ ਤਰੀਕ ਨੂੰ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਆ, ਤਾਂ ਤੇਈ ਨੂੰ ਭੋਗ ਪੈ ਕੇ ਨਗਰ ਕੀਰਤਨ ਗੁਰਦੁਆਰਾ ਗੋਦੀ ਸਾਹਿਬ ਵਿੱਚ ਪਹੁੰਚਦਾ ਜੀ।
ਜੀ ਜੀ
ਤੇ ਸਾਡੇ ਜਿਹੜੇ ਇਸੇ ਗੁਰੂ ਘਰ ਦੇ ਸੰਸਥਾਵਾਂ ਜਿਹੜੀਆਂ ਸਾਡੀਆਂ ਚੱਲ ਰਹੀਆਂ ਨੇ, ਬਾਬਾ ਫਰੀਦ ਧਾਰਮਿਕ ਅਤੇ ਵਿੱਦਿਅਕ ਸੰਸਥਾਵਾਂ ਨੇ, ਗੁਰੂ ਘਰ ਦੀ ਗੋਲਕ ਵਿੱਚੋਂ ਹੀ ਬਾਬਾ ਫਰੀਦ ਸਕੂਲ, ਬਾਬਾ ਫਰੀਦ ਲਾ ਕਾਲਜ, ਗੁਰਦੁਆਰਾ ਗੋਦੀ ਸਾਹਿਬ ਬਣਿਆ ਜੀ। ਜਿਸ ਤਰ੍ਹਾਂ ਕਿ ਬਾਬਾ ਫਰੀਦ ਸਕੂਲ ਦੇ ਵਿੱਚ ਬਹੁਤ ਹੋਣਹਾਰ ਬੱਚੇ ਪੜ੍ਹ ਕੇ ਚੰਗੀਆਂ ਪੋਸਟਾਂ ਤੇ ਗਏ ਨੇ, ਇਸੇ ਤਰ੍ਹਾਂ ਹੀ ਸਾਡਾ ਜਿਹੜਾ ਬਾਬਾ ਫਰੀਦ ਲਾ ਕਾਲਜ ਬਾਬਾ ਫਰੀਦ ਸਾਹਿਬ ਦਾ, ਉਸ ਤੋਂ ਵੀ ਬੱਚੇ ਚੰਗੀ ਵਿੱਦਿਆ ਲੈ ਕੇ ਜੱਜ ਵਕੀਲ ਬਣ ਰਹੇ ਨੇ। ਤੇ ਸਾਡੀ ਸੰਸਥਾਵਾਂ ਵੱਲੋਂ ਜਿਸ ਤਰ੍ਹਾਂ ਕਿ ਕੋਈ ਲੋੜਵੰਦ ਬੱਚੇ ਹੁੰਦੇ ਆ, ਉਹਨਾਂ ਦੀਆਂ ਫੀਸਾਂ ਵੀ ਮਾਫ ਕੀਤੀਆਂ ਜਾਂਦੀਆਂ, ਜਾਂ ਜਿਵੇਂ ਕੋਈ ਲੋੜਵੰਦਾਂ ਨੂੰ ਸਾਡੇ ਫ੍ਰੀ ਡਿਸਪੈਂਸਰੀ ਬਣੀ ਆ, ਉੱਥੋਂ ਫ੍ਰੀ ਦਵਾਈਆਂ ਦਿੱਤੀਆਂ ਜਾਂਦੀਆਂ।
ਜੀ
ਕਿਸੇ ਤਰ੍ਹਾਂ ਦੀ ਵੀ ਕੋਈ ਲੋੜ ਅਨੁਸਾਰ ਸਾਡੀ ਸੁਸਾਇਟੀ ਮਦਦ ਕਰਦੀ ਹੈ ਹਰੇਕ ਤਰ੍ਹਾਂ ਦੀ।
ਜੀ। ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸੰਗਤ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਸ ਤਰ੍ਹਾਂ ਕਿ ਬਾਬਾ ਫਰੀਦ ਸਾਹਿਬ ਦਾ ਆਗਮਨ ਪੁਰਬ ਹੁਣ ਆਪਾਂ ਬੜੀ ਸ਼ਰਧਾ ਭਾਵਨਾ ਨਾਲ ਮਨਾ ਰਹੇ ਹਾਂ, ਇਸ ਵਿੱਚ ਇੱਕ ਤਾਂ ਸਫਾਈ ਦਾ ਬਿਲਕੁਲ ਧਿਆਨ ਰੱਖਿਆ ਜਾਵੇ, ਇਹ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਦੋਂ ਵੀ ਆਪਾਂ ਕੋਈ ਗੁਰੂ ਘਰ ਵਿੱਚ ਨਤਮਸਤਕ ਹੋਣਾ, ਬੜੀ ਸ਼ਰਧਾ ਭਾਵਨਾ ਦੇ ਨਾਲ ਨਤਮਸਤਕ ਹੋਣਾ ਹੈ।
ਧੰਨਵਾਦ ਜੀ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਗੁਰੂ ਘਰ ਦੀ ਜਾਣਕਾਰੀ ਹੈ ਜੋ ਮੈਨੇਜਰ ਸਾਹਿਬ ਦੇ ਵੱਲੋਂ ਸਾਂਝੀ ਕੀਤੀ ਗਈ। ਸਹਿਯੋਗੀ ਸਾਥੀ ਸੁਖਵਿੰਦਰ ਦੇ ਨਾਲ ਸੁਖ ਦੁਲੇ।